ਇਕੱਲਾ ਠੱਗ ਨਹੀਂ ਜੀ, ਮੈਂ ਚੋਰ, ਠੱਗ ਤੇ ਬਲਾਤਕਾਰੀ, ਤਿੰਨ ਵਰਡ ਯੂਜ਼ ਕੀਤੇ ਸੀ। ਤੇ ਤਿੰਨੋਂ ਮਤਲਬ ਜੇ ਕਹੋ ਤੇ ਹਰ ਬੰਦੇ ਨੂੰ ਪਤਾ ਸੀ ਵੀ ਉਹ ਪਰਫੈਕਟਲੀ ਪਲੇਸਡ ਸੀ ਤਿੰਨੋਂ ਵਰਡਸ।
ਤੁਸੀਂ ਤਿੰਨੇ ਜਿਹੜੀਆਂ ਵਿਸ਼ੇਸ਼ਤਾਵਾਂ ਦੱਸੀਆਂ, ਇਹ ਤਾਂ ਹਰ ਇੱਕ ਨੂੰ ਪਤਾ ਲੱਗੀ ਜਾਂਦਾ ਬੈਂਸ ਸਾਹਿਬ ਦੀ ਗੱਲ ਕਰੀਏ।
ਨਹੀਂ, ਮੈਂ ਫੇਰ ਦੁਬਾਰਾ ਉਸ ਆਪਣੀ ਗੱਲ ਤੇ ਖੜਾ ਵੀ ਮੈਂ ਨਹੀਂ ਕਹਿੰਦਾ, ਬਟ ਇਹ ਸਮਝਣ ਵਾਲੀ ਗੱਲ ਹੈ ਸਾਰੇ ਦੇ ਲਈ। ਠੀਕ ਸੀ ਸੈਂਟੀਮੈਂਟ ਜੋ ਨਿਕਲਿਆ, ਉਹ ਕਿਤੇ ਨਾ ਕਿਤੇ ਵਾਜਬ ਸੈਂਟੀਮੈਂਟ ਸੀ।
ਇੱਥੇ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਇੱਕ ਕੁਛ ਖੜਾ ਕਰਨ ਦੀ ਕੋਸ਼ਿਸ਼ ਆ ਕਾਂਗਰਸ ਦੇ ਵਿੱਚ ਹੀ ਵੱਡਾ ਵੀ, ਜਿਹੜਾ ਜਿੰਨਾ ਚਿਰ ਜੇਲ੍ਹ 'ਚ ਨੇ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਸਾਥੀਆਂ ਨੂੰ ਉਲਝਾ ਲਓ ਤੇ ਕੁਛ ਇੱਕ ਬਹੁਤ ਵੱਡਾ ਸਿਰ ਜਦੋਂ ਮੂਹਰੇ ਜਦੋਂ ਨੂੰ ਬਾਹਰ ਨਿਕਲਣ ਤੇ ਅਸੀਂ ਕਹੀਏ ਵੀ ਲੁਧਿਆਣੇ ਦਾ ਲੀਡਰ ਹੋਣਾ ਆਸ਼ੂ ਥੋੜ੍ਹੀ ਆ।
ਇਹ ਸਿਰਜਿਆ ਨਹੀਂ ਜਾਂਦਾ ਹੁੰਦਾ, ਇਹ ਚੀਜ਼ਾਂ ਭਰੋਸੇ ਨਾਲ ਬਣਦੀਆਂ ਨੇ। ਲੀਡਰ ਉਹ ਹੁੰਦਾ ਜਿਹਦੇ ਤੇ ਲੋਕ ਇਤਬਾਰ ਕਰਨ, ਜਿਹਦਾ ਆਪ ਦਾ ਹੀ ਨਹੀਂ ਕੋਈ, ਉਹਦੇ ਤੇ ਕੀ ਇਤਬਾਰ ਕਰੋਗੇ ਦੱਸੋ ਜੀ।
ਪਰ ਇਸ ਸੈਂਟੀਮੈਂਟ ਦੇ ਬਣਨ ਦੀ ਵਜ੍ਹਾ ਕੀ ਬਣੀ? ਕਿਤੋਂ ਤਾਂ ਇਹ ਆਇਆ ਨਾ, ਕੁਛ ਕੁ ਘਟਨਾਵਾਂ ਹੁੰਦੀਆਂ, ਕੁਛ ਕਿਸੇ ਬੰਦੇ ਦੀ ਤੁਹਾਡੇ ਦੀ ਕੋਈ ਕਾਂਗਰਸੀ ਦੀ ਟਿਕਟ ਕੱਟੀ ਗਈ ਜਾਂ ਕਾਂਗਰਸੀਆਂ ਨੂੰ ਇਗਨੋਰ ਕੀਤਾ ਗਿਆ। ਇਲੈਕਸ਼ਨ ਸਭ ਨੂੰ ਪਤਾ ਲੁਧਿਆਣੇ ਦੇ ਵਿੱਚ ਹੋਣ ਵਾਲੇ ਆ, ਹੋਇਆ ਕੀ ਹੈ ਇੱਥੇ?
ਜਿਹੜਾ ਬੰਦਾ ਮਾੜਾ ਹੈ, ਤੁਸੀਂ ਉਹਨੂੰ ਕਹੋ ਵੀ ਰਾਤੋਂ ਰਾਤ ਕੋਈ ਮੈਂ ਇਹਦੇ ਤੇ ਕੁਛ ਪਾਣੀ ਛਿੜਕਦਾ ਤੇ ਇਹ ਪਵਿੱਤਰ ਹੋ ਜਾਊਗਾ, ਉਹ ਹੁੰਦਾ ਨਹੀਂ। ਜਾਂ ਤੁਸੀਂ ਕਹੋ ਵੀ ਵਾਸ਼ਿੰਗ ਪਾਊਡਰ ਨਾਲ ਧੋਤਾ ਬੰਦਾ ਠੀਕ ਹੋ ਗਿਆ। ਮਾੜੇ ਨੇ ਮਾੜਾ ਹੀ ਰਹਿਣਾ। ਜਿਹੜੇ ਮਾੜੇ ਕਿਰਦਾਰ ਵਾਲੇ ਬੰਦੇ ਨੇ ਉਹ ਹਮੇਸ਼ਾ ਘੁੰਮ ਫਿਰ ਕੇ ਆਪਣੀ ਸਪੇਸ ਬਣਾ ਕੇ ਚੰਗੇ ਬੰਦਿਆਂ ਦਾ ਹੱਕ ਮਾਰਦੇ ਨੇ।
ਪਰ ਜੇ ਕੋਈ ਵੀ ਇਹੋ ਜਿਹੀ ਚੀਜ਼ ਥੋਪੀ ਜਾਂਦੀ ਆ ਕਿਸੇ ਤੇ, ਧੱਕੇ ਨਾਲ ਮੜ੍ਹੀ ਜਾਂਦੀ ਆ, ਆਪਾਂ ਪੰਜਾਬੀ 'ਚ ਕਹਿ ਦਈਏ, ਤਾਂ ਪਾਰਟੀ ਹੁੰਦੀ ਆ, ਪਾਰਟੀ 'ਚ ਅਹੁਦੇ ਆ ਜੀ, ਪਾਰਟੀ 'ਚ ਪ੍ਰਧਾਨ, ਪੰਜਾਬ ਇੰਚਾਰਜ ਤੇ ਹੋਰ ਬਹੁਤ ਕੁਛ ਹੁੰਦਾ ਹੈ ਕਾਂਗਰਸ ਦੇ ਵਿੱਚ। ਗੱਲ ਕੀਤੀ ਤੁਸੀਂ ਇਹ ਵੀ ਭਾਈ ਇਹ ਦਖਲਅੰਦਾਜ਼ੀ ਵਧੀਆ ਨਹੀਂ ਹੈਗੀ, ਇਹ ਧੱਕੇ ਨਾਲ ਮੜ੍ਹੀ ਜਾ ਰਹੀ ਹੈ।
ਮੈਂ ਕਿਤੇ ਜਾ ਕੇ ਜੁਆਇਨ ਕਰਦਾ ਤੇ ਮੈਨੂੰ ਉਹ 10 ਨੂੰ ਐਕਸੈਪਟ ਕਰਨਾ ਚਾਹੀਦਾ ਹੈ ਕਿ ਉਹ 10 ਮੇਰੇ ਗੁਲਾਮ ਬਣ ਗਏ ਜਿਹੜੇ ਕੰਮ ਕਰ ਰਹੇ ਆ ਪਾਰਟੀ ਲਈ। ਇਹ ਸਟੇਟ ਆਫ ਮਾਈਂਡ ਹੈ, ਇਹ ਸਮਝਣ ਦੀ ਗੱਲ ਤੇ ਇੱਥੇ ਆ ਕੇ ਪ੍ਰੋਬਲਮ ਆ ਗਈ ਬਸ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ 'ਚ ਇਲੈਕਸ਼ਨ ਹੋਣ ਵਾਲੇ ਆ ਤੇ ਇਲੈਕਸ਼ਨ ਤੋਂ ਪਹਿਲਾਂ ਇੱਕ ਵੀਡੀਓ ਲੁਧਿਆਣੇ ਦੇ ਕਾਂਗਰਸ ਦੇ ਇੱਕ ਆਗੂ ਦੀ ਅਸੀਂ ਦੇਖਦੇ ਹਾਂ ਤੇ ਉਸ ਦੇ ਵਿੱਚ ਬਹੁਤ ਸਪਸ਼ਟ ਜਿਹੇ ਇਸ਼ਾਰੇ ਹੁੰਦੇ ਆ।
ਇਸ਼ਾਰਿਆਂ 'ਚ ਕਹੀ ਗਈ ਗੱਲ ਸੀ, ਪਰ ਸਮਝਣ ਵਾਲੇ ਤਾਂ ਹੁਣ ਸਮਝ ਹੀ ਜਾਂਦੇ ਆ। ਇੰਨੀਆਂ ਕੁ ਸੈਂਤਾਂ ਤਾਂ ਪੰਜਾਬ 'ਚ ਹਰ ਇੱਕ ਨੂੰ ਸਮਝ 'ਚ ਆਉਂਦੀਆਂ। ਮੇਰੇ ਨਾਲ ਈਸ਼ਵਰਜੋਤ ਚੀਮਾ ਜੀ ਨੇ, ਜਿਹੜੇ ਕਿ ਲੁਧਿਆਣਾ ਸਾਊਥ ਤੋਂ ਕਾਂਗਰਸ ਦੇ ਕੈਂਡੀਡੇਟ ਵੀ ਸੀ ਤੇ ਆਗੂ ਨੇ ਕਾਂਗਰਸ ਦੇ। ਧੰਨਵਾਦ ਸਮਾਂ ਦੇਣ ਲਈ ਬਾਈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰੇ ਅੱਖਰ ਦੇ ਵੀਵਰਸ ਨੂੰ ਜੀ।
ਸੈਂਤਾਂ ਤੁਸੀਂ ਬਹੁਤ ਉਹ ਮਤਲਬ ਮਾਰੀਆਂ, ਗੱਲਾਂ ਕਹੀਆਂ ਵੀ ਆ ਤੇ ਨਾਂ ਵੀ ਕਿਸੇ ਦਾ ਨਹੀਂ ਲਿਆ। ਹੋਇਆ ਕੀ ਹੈ ਵੈਸੇ?
ਹੋਇਆ ਤਾਂ ਕੁਛ ਨਹੀਂ ਜੀ, ਕਈ ਵਾਰੀ ਕੋਈ ਹੁੰਦੇ ਆ ਜਿਹੜੇ ਇੱਕ ਸੈਂਟੀਮੈਂਟਸ ਜਿਹੜੇ ਤੁਹਾਡੇ ਅੰਦਰੋਂ ਨਿਕਲਦੇ ਆ ਤੇ ਉਹ ਫਿਰ ਤੁਹਾਨੂੰ ਕਿਤੇ ਨਾ ਕਿਤੇ ਅਲਫਾਜ਼ ਤੁਹਾਡੇ ਜਦੋਂ ਤੁਹਾਡੇ ਜਜ਼ਬਾਤ ਹੁੰਦੇ ਆ ਉਹ ਬਾਹਰ ਆ ਜਾਂਦੇ ਨੇ ਜੀ।
ਠੱਗ ਤੱਕ ਤੁਸੀਂ ਕਿਹਾ ਬੰਦਿਆਂ ਨੂੰ ਵੀ ਕੁਛ ਠੱਗ, ਹੋਰ ਵੀ ਬਹੁਤ ਸਾਰੇ ਸ਼ਬਦ ਕਈ ਤਾਂ ਸ਼ਾਇਦ ਮੈਂ ਵੀ ਚਲੋ ਨਾਮ ਨਹੀਂ ਲੈਂਦਾ, ਉੱਥੋਂ ਤੱਕ ਕਿਹਾ। ਇਹੋ ਜਿਹੀ ਕੀ ਨੌਬਤ ਆ ਗਈ?
ਇਕੱਲਾ ਠੱਗ ਨਹੀਂ ਜੀ, ਮੈਂ ਚੋਰ, ਠੱਗ ਤੇ ਬਲਾਤਕਾਰੀ ਤਿੰਨ ਵਰਡ ਯੂਜ਼ ਕੀਤੇ ਸੀ ਤੇ ਤਿੰਨੋਂ ਮਤਲਬ ਜੇ ਕਹੋ ਤੇ ਹਰ ਬੰਦੇ ਨੂੰ ਪਤਾ ਸੀ ਵੀ ਉਹ ਪਰਫੈਕਟਲੀ ਪਲੇਸਡ ਸੀ ਤਿੰਨੋਂ ਵਰਡਸ। ਕੋਈ ਉਹਨਾਂ 'ਚ ਕੋਈ ਐ ਨਹੀਂ ਸੀ ਕੋਈ ਵੀ ਵੇਗ ਜਾਂ ਉਹੀ ਸਿੱਟਤਾ ਕੋਈ।
ਸਿਮਰ ਬੈਂਸ ਨਾਲ ਇਹੋ ਜਿਹਾ ਕੀ ਸ਼ਿਕਵਾ ਹੋ ਗਿਆ?
ਨਹੀਂ, ਮੈਂ ਕੋਈ ਸਿਮਰ ਬੈਂਸ ਨਹੀਂ ਗੱਲ ਕਰਦਾ, ਮੈਂ ਤਾਂ ਜਿਹਦੇ ਲਈ ਕਹੇ ਸੀ ਉਹ ਸਮਝ ਗਏ ਗੱਲ ਦੇ ਉੱਤੇ ਵੀ ਕਿਹਦੇ ਤੇ ਹੈ।
ਪਰ ਆਹ ਗੱਲ ਤੁਸੀਂ ਤਿੰਨੇ ਜਿਹੜੀਆਂ ਵਿਸ਼ੇਸ਼ਤਾਵਾਂ ਦੱਸੀਆਂ, ਇਹ ਤਾਂ ਹਰ ਇੱਕ ਨੂੰ ਪਤਾ ਲੱਗੀ ਜਾਂਦਾ ਬੈਂਸ ਸਾਹਿਬ ਦੀ ਗੱਲ ਕਰੀ ਜਾਂਦੇ।
ਨਹੀਂ, ਮੈਂ ਫੇਰ ਦੁਬਾਰਾ ਉਸ ਆਪਣੀ ਗੱਲ ਤੇ ਖੜਾ ਵੀ ਮੈਂ ਨਹੀਂ ਕਹਿੰਦਾ, ਬਟ ਇਹ ਸਮਝਣ ਵਾਲੀ ਗੱਲ ਹੈ ਸਾਰੇ ਦੇ ਲਈ ਤੇ ਇਹ ਅੰਦਰ ਬਾਹਰ ਸਾਰਿਆਂ ਦੇ ਵਿੱਚ ਮਤਲਬ ਮੈਂ ਤਾਂ ਕੋਈ ਇਹ ਵੀ ਨਹੀਂ ਕਹਿੰਦਾ ਵੀ ਕੋਈ ਪਾਰਟੀ ਨਾ ਪਾਰਟੀ, ਇਹ ਤਾਂ ਇੱਕ ਜਨਰਲਾਈਜ਼ਡ ਗੱਲ ਸੀਗੀ ਤੇ ਇਹ ਠੀਕ ਸੀ ਸੈਂਟੀਮੈਂਟ ਜੋ ਨਿਕਲਿਆ ਉਹ ਕਿਤੇ ਨਾ ਕਿਤੇ ਵਾਜਬ ਸੈਂਟੀਮੈਂਟ ਸੀ।
ਪਰ ਇਸ ਸੈਂਟੀਮੈਂਟ ਦੇ ਬਣਨ ਦੀ ਵਜ੍ਹਾ ਕੀ ਬਣੀ? ਕਿਤੋਂ ਤਾਂ ਇਹ ਆਇਆ ਨਾ, ਕੁਛ ਕੁ ਘਟਨਾਵਾਂ ਹੁੰਦੀਆਂ, ਕੁਛ ਕਿਸੇ ਬੰਦੇ ਦੀ ਤੁਹਾਡੇ ਦੀ ਕੋਈ ਕਾਂਗਰਸੀ ਦੀ ਟਿਕਟ ਕੱਟੀ ਗਈ ਜਾਂ ਕਾਂਗਰਸੀਆਂ ਨੂੰ ਇਗਨੋਰ ਕੀਤਾ ਗਿਆ। ਇਲੈਕਸ਼ਨ ਸਭ ਨੂੰ ਪਤਾ ਲੁਧਿਆਣੇ ਦੇ ਵਿੱਚ ਹੋਣ ਵਾਲੇ ਆ, ਹੋਇਆ ਕੀ ਹੈ ਇੱਥੇ?
ਹੁਣ ਜੇ ਮੈਂ ਚਲੋ ਮੈਂ ਸ਼ੁਰੂ ਕਰਦਾ ਵੀ ਮੈਂ ਜਦੋਂ ਤੋਂ ਮੈਂ ਸਕੂਲ ਚੋਂ ਪਾਸ ਆਊਟ ਕਰਕੇ ਕਾਲਜ ਲੱਗਿਆ ਉਦੋਂ ਦੇ ਐਕਟਿਵ ਪੋਲਿਟਿਕਸ 'ਚ ਲੱਗੇ ਹੋਏ ਹਾਂ। ਮੈਂ GNE ਤੋਂ ਜਦੋਂ ਡਿਗਰੀ ਕਰਦਾ ਸੀ ਉਦੋਂ ਦੇ ਯੂਥ ਕਾਂਗਰਸ 'ਚ ਆ ਗਏ, ਇੱਕ ਸੋਚ ਦੇ ਨਾਲ ਜੁੜੇ ਬਈ ਆਹ ਸੈਕੂਲਰ ਸੋਚ, ਡਿਵੈਲਪਮੈਂਟ ਵਾਲੀ ਸੋਚ, ਉਹ ਇੱਕ ਸੋਚ ਦੇ ਉੱਤੇ ਚੱਲਦੇ ਚੱਲਦੇ ਮਤਲਬ ਪਰਮਾਤਮਾ ਨੇ ਕਿਰਪਾ ਕੀਤੀ, ਉਹ ਇਲੈਕਸ਼ਨ ਲੜਨ ਦੀ ਸੌਬਤ ਬਣੀ, ਇਲੈਕਸ਼ਨ ਲੜ ਲਏ।
ਪਰ ਅਮੂਮਨ ਜੋ ਹਾਲਾਤ ਪੰਜਾਬ 'ਚ ਬਣ ਗਏ ਨੇ ਤੇ ਨਾ ਇਹ ਪਤਾ ਲੱਗਦਾ ਕਿਸੇ ਪੋਲੀਟੀਸ਼ੀਅਨ ਦਾ ਵੀ ਉਹ ਕਿਹੜੀ ਪਾਰਟੀ 'ਚ ਹੈ। ਕਈ ਵਾਰੀ ਤਾਂ ਐਂ ਆ ਵੀ ਹਾਲਾਤ ਭੋਗਾਂ 'ਚ ਅਗਲਾ ਅਨਾਉਂਸ ਕਰਦਾ ਤੇ ਉਹ ਬੰਦਾ ਕਹਿੰਦਾ ਨਹੀਂ ਜੀ ਮੈਂ ਤਾਂ ਪਾਰਟੀ ਬਦਲ ਲਈ। ਤੇ ਇਹ ਜਿਹੜੇ ਸੈਂਟੀਮੈਂਟਸ ਨੇ ਇਹ ਕਿਤੇ ਨਾ ਕਿਤੇ ਉਵੇਂ ਥੱਲੇ ਵੀ ਡਾਊਨ the line ਮੈਂ ਸਮਝਦਾ ਇਹਨਾਂ ਚੀਜ਼ਾਂ ਦੇ ਉੱਤੋਂ, ਕਿਉਂਕਿ ਲੋਕਾਂ ਦੇ ਜਿਹੜਾ ਬੰਦਾ ਇੱਕ ਸੋਚ ਨਾਲ, ਪਾਰਟੀ ਨਹੀਂ ਹੁੰਦੀ ਕੋਈ ਬਈ ਬੰਦਾ ਕਹੇ ਮੈਂ ਕਾਂਗਰਸ ਜਾਂ ਅਕਾਲੀ ਦਲ ਜਾਂ ਬੀਜੇਪੀ, ਇੱਕ ਆਈਡੀਓਲੋਜੀ ਹੁੰਦੀ ਹੈ ਜਿਹਨੂੰ ਤੁਸੀਂ ਫੋਲੋ ਕਰਦੇ ਹੋ, ਤੁਹਾਡੀ ਲਾਈਫ ਦੀ ਆਈਡੀਓਲੋਜੀ ਹੁੰਦੀ ਹੈ। ਤੇ ਆਲ ਆਫ ਅ ਸਡਨ ਰਾਤੋਂ ਰਾਤ ਕਦੀ ਆਈਡੀਓਲੋਜੀ ਬਦਲਦੀ ਨਹੀਂ ਬੰਦੇ ਦੀ। ਜਿਹੜਾ ਬੰਦਾ ਮਾੜਾ ਹੈ ਤੁਸੀਂ ਉਹਨੂੰ ਕਹੋ ਵੀ ਰਾਤੋਂ ਰਾਤ ਕੋਈ ਮੈਂ ਇਹਦੇ ਤੇ ਕੁਛ ਪਾਣੀ ਛਿੜਕਦਾ ਤੇ ਇਹ ਪਵਿੱਤਰ ਹੋ ਜਾਊਗਾ, ਉਹ ਹੁੰਦਾ ਨਹੀਂ। ਜਾਂ ਤੁਸੀਂ ਕਹੋ ਵੀ ਵਾਸ਼ਿੰਗ ਪਾਊਡਰ ਨਾਲ ਧੋਤਾ ਬੰਦਾ ਠੀਕ ਹੋ ਗਿਆ। ਮਾੜੇ ਨੇ ਮਾੜਾ ਹੀ ਰਹਿਣਾ। ਤੇ ਜਿਹੜੇ ਮਾੜੇ ਕਿਰਦਾਰ ਵਾਲੇ ਲੋਕ ਹੁੰਦੇ ਨੇ, ਪੁਰਾਣੇ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਵੀ ਯਾਰ ਉਹ ਫਲਾਨੇ ਦਾ ਤਾਂ ਖੂਨ ਮਾੜਾ ਯਾਰ, ਉਹ ਨਹੀਂ ਹੈ। ਜਿਹੜੇ ਮਾੜੇ ਕਿਰਦਾਰ ਵਾਲੇ ਬੰਦੇ ਨੇ ਉਹ ਹਮੇਸ਼ਾ ਘੁੰਮ ਫਿਰ ਕੇ ਆਪਣੀ ਸਪੇਸ ਬਣਾ ਕੇ ਚੰਗੇ ਬੰਦਿਆਂ ਦਾ ਹੱਕ ਮਾਰਦੇ ਨੇ। ਸੋ ਕਿਤੇ ਨਾ ਕਿਤੇ ਦੇਖੋ ਹਰ ਚੀਜ਼ ਇਹ ਹੁੰਦੀ ਹੈ ਵੀ ਤੁਸੀਂ ਦੋ ਤਰੀਕੇ ਨਾਲ ਹੁੰਦੀ ਹੈ। ਇੱਕ ਤਾਂ ਪੋਲੀਟਿਕਸ ਐ ਹੁੰਦੀ ਹੈ ਵੀ ਤੁਸੀਂ ਦੱਬ ਕੇ ਤੁਸੀਂ ਇੱਕ ਲਾਈਨ ਨੂੰ ਫੋਲੋ ਕਰਦੇ ਹੋ, ਬਚਦੇ ਹੋ ਵੀ ਨਾ ਯਾਰ ਮੈਂ ਇੱਧਰੋਂ ਬਚਾਂ, ਮੈਂ ਇੱਧਰੋਂ ਬਚਾਂ, ਵੀ ਕਦੀ ਆਪਣੇ ਦਿਲ ਦੀ ਗੱਲ ਨਹੀਂ ਬੋਲਣੀ, ਸਾਰੇ ਜਜ਼ਬਾਤ ਮਾਰ ਲੈਣੇ ਆ। ਉਹ ਤਾਂ ਹੁੰਦਾ ਜੇ ਤੁਹਾਡਾ ਕੋਈ ਇੰਟਰਸਟ ਹੋਏ ਪੋਲੀਟਿਕਸ, ਮਤਲਬ ਇੰਟਰਸਟ ਇਨ ਦਾ ਸੈਂਸ ਤੁਸੀਂ ਇਹ ਤੋਂ ਕੋਈ ਫਾਇਦਾ ਲੈਣਾ। ਤੇ ਜੇ ਤੁਸੀਂ ਫਾਇਦਾ ਨਹੀਂ ਲੈਣਾ, ਅਸੀਂ ਤਾਂ ਪੜ੍ਹਾਈ ਲਿਖਾਈ ਕਰਕੇ ਸਾਡੇ ਨਾਲ ਦੇ ਕੋਈ ਸਾਇੰਟਿਸਟ ਹੈ, ਕੋਈ ਨਾਸਾ 'ਚ ਹੈ, ਕੋਈ ਜੈਟ 'ਚ ਹੈ, ਤੇ ਅਸੀਂ ਵੀ ਬਾਹਰ ਜਾ ਸਕਦੇ ਸੀ। ਪਰ ਇੱਕ ਸੋਚ ਸੀ ਵੀ ਨਹੀਂ ਯਾਰ ਆਪਣੇ ਕੋਈ ਸਮਾਜ ਲਈ ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਕੁਛ ਕਰਨਾ ਆਪਣੇ ਆਲੇ ਦੁਆਲੇ ਲਈ, ਕੁਛ ਬੈਟਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਸੋ ਪਰ ਜਦੋਂ ਉਹਦੇ 'ਚ ਦੇਖਦੇ ਆ ਵੀ ਬੈਡ ਐਲੀਮੈਂਟਸ ਤੁਹਾਨੂੰ ਰਾਹ ਨਹੀਂ ਦਿੰਦੇ ਜਾਂ ਛਲ ਕੱਪੜ ਦੇ ਨਾਲ ਆ ਕੇ ਡਿੱਗਦੇ ਨੇ, ਫਿਰ ਮਨ ਨੂੰ ਥੋੜ੍ਹੀ ਠੇਸ ਪਹੁੰਚਦੀ ਹੈ। ਫਿਰ ਦਿਲ ਕਰਦਾ ਵੀ ਨਹੀਂ ਯਾਰ ਇਹਨੂੰ ਰੋਕਣਾ ਚਾਹੀਦਾ, ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਫਾਇਦਾ ਨੁਕਸਾਨ ਉਸ ਅਕਾਲ ਪੁਰਖ ਦੇ ਹੱਥ 'ਚ ਹੈ।
ਕਈ ਇੱਥੇ ਕਾਂਗਰਸ ਦੇ ਆਗੂ ਆ ਜਿਨ੍ਹਾਂ ਨੇ ਕਿਹਾ ਕਿ ਬੈਂਸ ਸਾਹਿਬ, ਚਲੋ ਨਾਮ ਨਹੀਂ ਲੈਂਦੇ ਹਨਾ, ਮੈਂ ਕਹਿਣਾ ਵੀ ਲੀਡਰ ਐਕਸ ਕਹਿ ਲਓ ਉਹਨਾਂ ਨੂੰ ਹਨਾ, ਵੀ ਇੱਕ ਲੀਡਰ ਐਕਸ, ਉਹਨੇ ਹਰ ਇੱਕ ਦੇ ਹਲਕੇ ਦੇ ਵਿੱਚ ਦਖਲਅੰਦਾਜ਼ੀ ਦੀ ਕੋਸ਼ਿਸ਼ ਕਰੀ ਹੈ। ਹੋਈ ਹੈ ਤੁਹਾਡੇ ਏਰੀਏ?
ਹੋਈ, ਇਹ ਤਾਂ ਸਭ ਨੂੰ ਹੀ ਪਤਾ ਹੈ ਵੀ ਸਾਡੇ ਸਾਰਿਆਂ ਦੇ ਹਲਕੇ ਦੇਖੋ ਕਾਂਗਰਸ 'ਚ ਬੜਾ ਓਪਨ ਹੁੰਦਾ ਸਿਸਟਮ ਇੱਕ, ਤੇ ਦਖਲਅੰਦਾਜ਼ੀ ਨੂੰ ਮਾਈਂਡ ਵੀ ਨਹੀਂ ਕਰਨਾ ਚਾਹੀਦਾ। ਮੈਂ ਵਾਹਿਦ ਸ਼ਖਸ ਸੀ ਜਿਹਨੇ ਇਹ ਗੱਲ ਕਹੀ ਸੀ ਕਾਂਗਰਸ 'ਚ ਵੀ ਹਲਕਾ ਇੰਚਾਰਜ ਕਾਂਗਰਸ ਦਾ ਕੋਈ ਅਹੁਦਾ ਨਹੀਂਗਾ।
ਸਾਡੇ ਕੰਟੈਸਟਡ ਕੈਂਡੀਡੇਟ ਹੁੰਦਾ, ਜਦੋਂ ਸਾਡੀਆਂ ਮੀਟਿੰਗਾਂ ਵੀ ਹੁੰਦੀਆਂ ਨੇ, ਤੁਸੀਂ ਉੱਤੇ ਦੇਖੋ ਲਿਖਿਆ ਹੁੰਦਾ contested candidates, last contested candidate. So ਉਹ ਕੰਟੈਸਟਡ ਕੈਂਡੀਡੇਟ ਦੀ ਜ਼ਿੰਮੇਵਾਰੀ ਹੁੰਦੀ ਹੈ, ਜੇ ਉਹ ਜਿੱਤ ਗਿਆ ਤੇ ਬਣ ਗਿਆ, ਨਹੀਂ ਤਾਂ ਇੰਨੀ ਦੇਰ ਉਹਨੇ ਪਾਰਟੀ ਨੂੰ ਅੱਗੇ ਲੈ ਕੇ ਜਾਣਾ। ਸੋ ਮੈਂ ਤਾਂ ਇਸ ਗੱਲ ਤੇ ਸੀ ਵੀ ਤੁਸੀਂ ਸਾਰਾ ਸਿਸਟਮ ਪਹਿਲੇ ਕਹਿੰਦੇ ਹੋ ਹਲਕਾ ਇੰਚਾਰਜ ਦੇ ਹਿਸਾਬ ਨਾਲ ਬਲਾਕ ਪ੍ਰਧਾਨ ਬਣਾ ਦਿਓ, ਅਹੁਦੇਦਾਰ ਬਣਾ ਦਿਓ, ਫਿਰ ਉਹ ਹਲਕਾ ਇੰਚਾਰਜ ਛੱਡ ਕੇ ਜਦੋਂ ਜਾਂਦਾ ਤੇ ਫਿਰ ਥੱਲੇ ਸਾਰਾ ਕੁਝ ਸਾਫ਼ ਹੋ ਜਾਂਦਾ। ਕਿਸੇ ਵੀ ਹਲਕੇ 'ਚ ਦਖਲਅੰਦਾਜ਼ੀ ਜਾਂ ਹੋਰ ਮਾੜੀ ਨਹੀਂ, ਬਸ਼ਰਤੇ ਉਹ ਜੈਨੂਅਨ ਹੋਵੇ। ਜੇ ਕੋਈ ਆਨਰ ਕਰਨੀ ਚਾਹੀਦੀ ਹੈ ਇੱਕ ਦੂਜੇ ਦੇ ਕੁਲੀਗਸ ਦੀ, ਜੇ ਤੁਸੀਂ ਠੀਕ ਹੈ ਚੋਇਸ ਜਾਂ ਕੋਈ ਬਰਾਬਰ ਦੀ ਹੈ ਤੇ 19-21 ਦੇ ਫਰਕ ਨੂੰ ਕੱਢਦਾ ਤੇ ਕਿਸੇ ਦੀ ਕੋਈ ਹੈਗੀ ਹੈ ਚੋਇਸ ਤੇ ਉਹਨੂੰ ਰਿਸਪੈਕਟ ਦੇਣੀ ਬਣਦੀ ਹੈ। ਪਰ ਕਿਸੇ ਮਤਲਬ ਕਿਸੇ ਦਾ ਉੱਪਰੋਂ ਸਹਾਰਾ ਲੈ ਕੇ ਤੁਸੀਂ ਥੋਪੋ ਮਾੜੀ ਚੋਇਸਿਸ, ਉਹ ਰਿਐਕਸ਼ਨ ਦਿੰਦੀਆਂ ਨੇ, ਉਹ ਫਿਰ ਕਿਤੇ ਨਾ ਕਿਤੇ ਉਹਨਾਂ ਦਾ ਰਿਐਕਸ਼ਨ ਆਉਂਦਾ।
ਪਰ ਜੇ ਕੋਈ ਵੀ ਇਹੋ ਜਿਹੀ ਚੀਜ਼ ਥੋਪੀ ਜਾਂਦੀ ਆ ਕਿਸੇ ਤੇ, ਧੱਕੇ ਨਾਲ ਮੜ੍ਹੀ ਜਾਂਦੀ ਆ, ਆਪਾਂ ਪੰਜਾਬੀ 'ਚ ਕਹਿ ਦਈਏ, ਤਾਂ ਪਾਰਟੀ ਹੁੰਦੀ ਆ, ਪਾਰਟੀ 'ਚ ਅਹੁਦੇ ਆ, ਪਾਰਟੀ 'ਚ ਪ੍ਰਧਾਨ ਹੈ, ਪੰਜਾਬ ਇੰਚਾਰਜ ਹੈ ਤੇ ਹੋਰ ਬਹੁਤ ਕੁਛ ਹੁੰਦਾ ਹੈ Congress ਦੇ ਵਿੱਚ।
ਜੀ,
ਗੱਲ ਕੀਤੀ ਤੁਸੀਂ ਇਹ ਵੀ ਭਾਈ ਇਹ ਦਖਲਅੰਦਾਜ਼ੀ ਵਧੀਆ ਨਹੀਂ ਹੈਗੀ, ਇਹ ਧੱਕੇ ਨਾਲ ਮੜ੍ਹੀ ਜਾ ਰਹੀ ਹੈ ਮਾੜੇ ਬੰਦੇ।
ਬਿਲਕੁਲ, ਇਹ ਸਾਰਿਆਂ ਦੇ ਨੋਟਿਸ 'ਚ ਲਿਆਂਦੀ ਹੈ। ਮੈਂ ਤਾਂ ਜਿਹੜੀ ਚਲੋ ਮੈਂ ਆਪਣੀ ਇੰਟਰਨਲ ਪੋਲਿਟਿਕਸ ਦੀ ਗੱਲ ਦੱਸਦਾ, ਉਹ ਸੈਂਟੀਮੈਂਟ ਅੱਡ ਛੱਡੋ। ਮੈਂ ਜਿਹੜੇ ਆ ਸੈਂਟੀਮੈਂਟ ਸੀਗਾ ਸਾਡੇ ਇਲੈਕਸ਼ਨ ਦਾ, ਟਿਕਟ ਡਿਸਟ੍ਰੀਬਿਊਸ਼ਨ ਦਾ ਵੀ, ਇਲੈਕਸ਼ਨ ਚੱਲਣ ਦਾ ਵੀ, ਇਲੈਕਸ਼ਨ ਲੜਨ ਦੇ ਤਰੀਕੇ ਦਾ ਵੀ, ਇਹ ਸਾਰਾ ਪ੍ਰੋਪਰ ਸਾਰਿਆਂ ਦੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਕਿਹਾ। ਮੰਨਣਾ ਨਾ ਮੰਨਣਾ ਸਭ ਦੀ ਆਪਦੀ ਮਰਜ਼ੀ ਹੁੰਦੀ ਹੈ, ਕਿਉਂਕਿ ਦੇਖੋ ਜਦੋਂ ਤੁਸੀਂ ਹੁੰਦੇ ਹੋ ਤੇ ਫਾਇਦੇ ਵੀ ਇਕੱਠੇ ਹੁੰਦੇ ਆ, ਨੁਕਸਾਨ ਵੀ ਇਕੱਠੇ ਹੁੰਦੇ ਆ। ਸੋ ਇਹ ਜਦੋਂ ਫਾਇਦੇ ਨੁਕਸਾਨ ਹੋਣਗੇ, ਫਿਰ ਆਪਣੇ ਆਪ ਉਸ ਐਕਸ਼ਨ ਦਾ, ਹਰ ਚੀਜ਼ ਦਾ ਜਿਹਦਾ ਪੋਜ਼ਿਟਿਵ ਐਕਸ਼ਨ ਜਦੋਂ ਜਾਣਾ ਤੇ ਉਹ ਫਿਰ ਰਿਐਕਸ਼ਨ ਵੀ ਆਉਣਾ ਹੀ ਆਉਣਾ।
ਇੱਕ ਗੱਲ ਸੱਚੀ ਦੱਸੋ ਵੀ ਹੈਗੀ ਕਿ ਨਹੀਂ, ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਖਾਸ ਦੋਸਤਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਇਸ ਇਲੈਕਸ਼ਨ 'ਚ?
ਬਿਲਕੁਲ ਬਣਾਇਆ ਗਿਆ, ਬਿਲਕੁਲ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂਗਾ, ਕਿਉਂਕਿ ਕਾਫੀ ਸਮੇਂ ਤੋਂ ਮਤਲਬ ਮੇਰਾ ਹਲਕਾ ਛੱਡ ਦਿਓ, ਆਸ਼ੂ ਜੀ ਦਾ ਛੱਡ ਦਿਓ, ਇੱਕ ਤੀਜੇ ਹਲਕੇ ਦੇ ਵਿੱਚ ਜਿੱਥੇ ਮਿਸਿੰਗ ਸੀ ਸਾਰਾ ਕੁਝ, ਉੱਥੇ ਬਿਲਡ ਅਪ ਕਰਨ ਦੇ ਵਿੱਚ ਉਹ ਸੀਨੀਅਰ ਨੇ, ਉਹਨਾਂ ਕੋਲ ਘੱਟ ਟਾਈਮ ਹੁੰਦਾ ਥੱਲੇ ਗਰਾਊਂਡ ਤੇ। ਲਾਸਟ ਟਾਈਮ ਵਾਰਡਬੰਦੀ ਵੀ ਮੈਂ ਕੀਤੀ, ਕੈਂਡੀਡੇਟਸ ਦੀ ਚੋਇਸ ਵੀ ਮੈਂ ਕੀਤੀ। ਇੱਕ ਉਮੀਦ ਹੁੰਦੀ ਹੈ ਸਾਰਿਆਂ ਨੂੰ, ਤੁਸੀਂ ਉੱਥੇ ਸਭ ਤੋਂ ਕੰਮ ਲੈਂਦੇ ਹੋ, ਵਰਕਰਾਂ ਨੂੰ ਕੰਮ ਤੇ ਲਾਉਂਦੇ ਹੋ, ਤੁਹਾਨੂੰ ਪਤਾ ਹੁੰਦਾ ਕਿਹੜੇ ਵਰਕਰ ਨੇ ਕੀ ਕੀ ਕੰਮ ਕੀਤਾ। ਪਰ ਜਦੋਂ ਉਹ ਕੰਮ ਕੀਤੇ ਨੂੰ ਤੁਸੀਂ ਮਾਰ ਦੋ ਸਿਰਫ ਇਹ ਕਹਿ ਕੇ ਵੀ ਇਹ ਤਾਂ ਯਾਰ ਨਹੀਂ ਨਵਰੀਤ ਦਾ ਬੰਦਾ ਯਾਰ, ਐ ਫਿਰ ਉਹ ਠੀਕ ਨਹੀਂ। ਨਵਰੀਤ ਦਾ ਕਿਵੇਂ ਹੋਊਗਾ? ਬੰਦਾ ਤਾਂ ਪਾਰਟੀ ਦਾ, ਜਦੋਂ ਕੋਈ ਹੈ ਹੀ ਨਹੀਂ ਤੇ ਸਭ ਨੇ ਜਿਹੜਾ ਹੈਗਾ ਐਗਜ਼ਿਸਟਿੰਗ ਉਹਦੇ ਕੋਲ ਹੀ ਕੰਮ ਜਾਣਾ। ਤੁਸੀਂ ਰਾਤੋਂ ਰਾਤ ਕੋਈ ਆਉਂਦਾ ਹੈ ਤੇ ਜਿਹੜਾ ਆਇਆ ਉਹਨੂੰ ਸਾਰਿਆਂ ਨੂੰ ਐਕਸੈਪਟ ਕਰਨਾ ਚਾਹੀਦਾ ਹੈ ਕਿ ਸਾਰੇ ਜਿਹੜਾ ਆਇਆ ਉਹਨੂੰ ਐਕਸੈਪਟ ਕਰਨ। ਅੱਜ ਮੰਨ ਲਓ 10 ਕਾਉਂਸਲਰ ਨੇ, ਮੈਂ ਕਿਤੇ ਜਾ ਕੇ ਜੁਆਇਨ ਕਰਦਾ ਤੇ ਮੈਨੂੰ ਉਹ 10 ਨੂੰ ਐਕਸੈਪਟ ਕਰਨਾ ਚਾਹੀਦਾ ਹੈ ਕਿ ਉਹ 10 ਮੇਰੇ ਗੁਲਾਮ ਬਣ ਗਏ ਜਿਹੜੇ ਕੰਮ ਕਰ ਰਹੇ ਆ ਪਾਰਟੀ ਲਈ। ਇਹ ਸਟੇਟ ਆਫ ਮਾਈਂਡ ਹੈ, ਇਹ ਸਮਝਣ ਦੀ ਗੱਲ ਤੇ ਇੱਥੇ ਆ ਕੇ ਪ੍ਰੋਬਲਮ ਆ ਗਈ ਬਸ।
ਕੀ ਇਸ ਚੀਜ਼ ਦਾ ਨੁਕਸਾਨ, ਕਿਉਂਕਿ ਅਸੀਂ ਤਾਂ ਗਰਾਊਂਡ ਤੇ, ਮੈਂ ਕਦੇ ਵੀ ਸੱਚ ਕਹਿਣ ਤੋਂ ਝਿਜਕਦਾ ਨਹੀਂ, ਤੁਹਾਡੀ ਪਾਰਟੀ ਨੂੰ ਨੁਕਸਾਨ ਸਾਨੂੰ ਤਾਂ ਲੱਗਦਾ ਇਸ ਇਲੈਕਸ਼ਨ 'ਚ ਹੋਊਗਾ ਇਸ ਗੱਲ ਦਾ।
ਓਨੈਸਟਲੀ ਫੀਲ ਕਰਾਂ, ਲੱਗਦਾ ਬਚਾਉਣ ਦੀ ਕੋਸ਼ਿਸ਼ ਵੀ ਬਹੁਤ ਕਰ ਰਹੇ ਆ ਵੀ ਬਚੇ, ਬਾਕੀ ਅੱਗੇ ਪਰਮਾਤਮਾ ਦੇ ਹੱਕ 'ਚ ਹੈ। ਪਰ ਜਦੋਂ ਕਿਤੇ ਇਹੋ ਜਿਹਾ ਹੁੰਦਾ, ਫਿਰ ਜਦੋਂ ਵਰਕਰ ਦਾ ਦਿਲ ਟੁੱਟਦਾ, ਫਿਰ ਵਰਕਰ ਕਦੀ ਇੱਧਰ ਜੁਆਇਨ ਕਰਦਾ, ਕਦੀ ਇੱਧਰ ਜੁਆਇਨ ਕਰਦਾ, ਕਦੀ ਪਾਰਟੀ ਛੱਡ ਕੇ ਜਾਂਦਾ, ਫਿਰ ਉਹ ਮਤਲਬ ਤੁਸੀਂ ਉਹਨੂੰ ਫਿਰ ਜਦੋਂ ਮਰਜ਼ੀ ਕਹਿ ਦਿਓ ਵੀ ਲੈ ਉਹਦੇ ਜਾਣ ਨਾਲ ਕੀ ਫਰਕ ਹੈ, ਪਰ ਜਾਣ ਨਾਲ ਤਾਂ ਹਰ ਬੰਦੇ ਦੇ ਫਰਕ ਪੈਂਦਾ, ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ। ਆਪਾਂ ਜ਼ੂ ਦੇਖਦੇ ਹਾਂ,
ਕੋਈ ਇਸ ਧੱਕੇਸ਼ਾਹੀ ਕਰਕੇ ਲੋਕ ਛੱਡ ਕੇ ਗਏ ਆ ਪਾਰਟੀ?
ਬਹੁਤ ਛੱਡ ਕੇ ਗਏ ਸਾਡੇ। ਹੁਣੇ ਆ ਰੀਸੈਂਟਲੀ ਸਾਡੇ ਮੇਰਾ ਖਿਆਲ ਜੇ ਮੈਂ ਕਹਾਂ ਤੇ 4 ਵਾਰ ਦੇ ਕਾਉਂਸਲਰ ਤੇ ਸਾਡੇ ਮਹਿਲਾ Congress ਦੇ ਪ੍ਰੈਜ਼ੀਡੈਂਟ ਸੀ, ਛੱਡ ਕੇ ਗਏ ਨੇ। ਮਤਲਬ ਉਹ 97 ਤੋਂ ਜਦੋਂ ਤੱਕ ਲੋਕਾਂ ਨੇ ਸਿਆਸਤ ਸ਼ੁਰੂ ਕੀਤੀ ਹੈ, ਜੇ ਮੈਂ ਕਾਲਜ ਜਦੋਂ ਪੜ੍ਹਦਾ ਸੀ ਤੇ ਉਦੋਂ ਤੋਂ ਉਹ ਫੈਮਿਲੀ ਕਾਉਂਸਲਰ ਹੈ। ਲਾਸਟ ਟਾਈਮ ਉਹ ਵਾਰਡ ਰਿਜ਼ਰਵ ਹੋ ਗਿਆ, ਐਸਸੀ ਰਿਜ਼ਰਵ ਹੋ ਗਿਆ, ਉਹਨਾਂ ਨੇ ਉਹ ਮੁੰਡੇ ਨੂੰ ਜਿਤਾਇਆ ਉੱਥੋਂ ਜਿਹਨੂੰ ਟਿਕਟ ਮਿਲੀ ਤੇ ਸੀ ਨਹੀਂ ਕੀਤੀ ਸਰਕਾਰ 'ਚ, ਉਹਨਾਂ ਨੂੰ ਕੋਈ ਕੰਪੈਨਸੇਟ ਨਹੀਂ ਕਰ ਸਕਿਆ, ਕੋਈ ਅਹੁਦਾ ਨਹੀਂ ਦੇ ਸਕੇ, ਉਹਨਾਂ ਤੋਂ ਕਾਉਂਸਲਰੀ ਵੀ ਖੋਹ ਲਈ, ਬਟ ਉਹਦੇ ਬਾਵਜੂਦ ਉਹਨਾਂ ਨੇ ਕੋਈ ਸੀ ਨਹੀਂ ਕੀਤੀ, ਪਾਰਟੀ ਲਈ ਕੰਮ ਕੀਤਾ। ਤੇ ਅੱਜ ਜਦੋਂ ਵਾਰਡ ਜਨਰਲ ਸੀਗਾ ਤੇ ਉਹਨਾਂ ਦਾ ਹੱਕ ਖੋਹ ਲਿਆ,
ਉਹਨਾਂ ਨੇ ਛੱਡਤਾ।
ਫਿਰ ਕੀ ਕਰੋਗੇ? ਹੁਣ ਜਦੋਂ ਤੁਸੀਂ ਟਾਈਮ ਹੋ ਜਾਂਦਾ ਇੱਕ ਸਟੇਜ ਤੋਂ ਬਾਅਦ ਬੰਦੇ ਦੇ ਹੱਥ 'ਚ ਨਹੀਂ ਕੰਟਰੋਲ ਰਹਿੰਦਾ। ਤੁਹਾਡੀ ਫੈਮਿਲੀ ਹੁੰਦੀ ਹੈ, ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਕੁੜਮ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਕਿੰਨਾ ਕੁ ਅਗਲਾ ਕਹਿੰਦਾ ਵੀ ਕਿਉਂ ਸਹੀ ਜਾਂਦੇ ਹੋ। ਇਕੱਲੇ ਦਾ ਫੈਸਲਾ ਤਾਂ ਅਸੀਂ ਉਹਨੂੰ ਇੰਪ੍ਰੈਸ ਕਰ ਸਕਦੇ ਵੀ ਨਹੀਂ ਭੈਣ ਜੀ, this is, ਤੁਸੀਂ ਇਹ ਨਾ ਕਰੋ। ਪਰ ਜਦੋਂ ਸਾਰਿਆਂ ਦੇ ਵਿੱਚ ਚੋਇਸ ਚਲੀ ਜਾਂਦੀ ਹੈ ਉਦੋਂ ਕੀ ਕਰਨ ਜੀ?
ਉਦੋਂ ਕੌਣ ਇਹਦੀ ਜ਼ਿੰਮੇਵਾਰ?
ਪਰ ਐਂ ਸਾਨੂੰ ਐਂ ਜੇ ਕਿਉਂ ਲੱਗਦਾ ਵੀ ਤੁਸੀਂ ਸਾਰੇ ਸ਼ਾਇਦ ਪ੍ਰਧਾਨ ਜੀ ਨੂੰ ਇਹ ਸਮਝਾ ਹੀ ਨਹੀਂ ਸਕੇ ਵੀ ਭਾਈ ਤੁਸੀਂ ਜਿਹੜਾ ਜਿੱਤੇ ਹੋ, ਸਾਡੇ ਹਲਕਿਆਂ 'ਚ ਵੀ ਵੋਟ ਪਈ ਆ, ਘੱਟਦੀ ਵੱਧਦੀ ਤਾਂ ਚਲੋ ਰਹਿੰਦੀ ਹੁੰਦੀ ਆ। ਹਲਕੇ ਕੋਈ ਐਂ ਤਾਂ ਨਹੀਂ ਵੀ ਇੱਕ ਧਿਰ ਦੇ ਜਮਾਂ ਹੀ ਸਾਫ਼ ਹੋ ਗਏ। ਇਕੱਲੇ ਦੋ ਹਲਕਿਆਂ 'ਚ ਹੀ ਥੋੜ੍ਹੇ, ਉਹ ਦੋ ਹਲਕਿਆਂ ਕਰਕੇ ਥੋੜ੍ਹੀ ਜਿੱਤੇ, ਇਕੱਲੇ ਆਤਮ ਨਗਰ ਤੇ ਇੱਕ ਹੋਰ ਹਲਕੇ ਕਰਕੇ ਥੋੜ੍ਹੀ ਜਿੱਤੇ।
ਚਲੋ ਮੈਂ ਦੂਜੇ ਪਾਸੇ ਆ ਜਾਂਦਾ। ਜੇ ਤੁਸੀਂ ਆਤਮਨਗਰ ਸਾਊਥ ਦੀ ਪੋਲਿਟਿਕਸ ਨੂੰ ਸਮਝਣਾ ਚਾਹੁੰਦੇ ਹੋ ਤੇ 2022 ਦੇ ਵਿੱਚ ਆਤਮਨਗਰ ਚੋਂ ਪਈ ਸੀ 28,500 ਵੋਟ, ਮੈਨੂੰ ਪਈ ਸੀ ਸਾਊਥ 'ਚ 16,000 ਵੋਟ। 2000 ਜਦੋਂ ਸਾਡੇ ਨਾਲ ਉਦੋਂ ਜਿਹੜੇ ਮੌਜੂਦਾ ਉਦੋਂ ਸੱਜਣ MLA ਸੀ, ਉਹਨਾਂ ਨੂੰ ਦੋਨਾਂ ਨੂੰ 10-10 11-11 ਹਜ਼ਾਰ ਵੋਟ ਪਈ, ਆਤਮਨਗਰ 'ਚ ਵੀ ਸਾਊਥ 'ਚ ਵੀ। ਤੇ ਉਸ ਨੂੰ ਅਗਰ ਤੁਸੀਂ ਐਕਸੈਪਟ ਕਰਦੇ ਹੋ ਤੇ ਸਾਊਥ 'ਚੋਂ ਮਿਲਾ ਕੇ 26, 16 ਤੇ 10 26 ਹੋ ਗਈ ਜੀ। ਆਤਮਨਗਰ 'ਚ 28 ਤੇ 10 11 40 ਹੋ ਗਈ ਜੀ। ਇਹੀ ਹੋਣੀ ਚਾਹੀਦੀ ਸੀ ਰੇਸ਼ੋ। ਤੇ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਹੈ, ਮੇਰਾ ਟੋਟਲ ਪ੍ਰਵਾਸੀ ਕਨਸਟੀਚੁਐਂਸੀ ਹੈ, ਸਾਰੇ ਹਿੰਦੁਸਤਾਨ ਦੇ ਲੋਕ ਉੱਥੇ ਰਹਿੰਦੇ ਨੇ, ਬਹੁਤ ਵੱਡੀ ਆਬਾਦੀ ਚ ਯੂਪੀ ਬਿਹਾਰ ਵਾਲੇ ਜ਼ਿਆਦਾ। ਆਤਮਨਗਰ ਸਾਰੀ ਜ਼ਿਆਦਾਤਰ ਸਿੱਖ ਡੋਮੀਨੇਟਡ ਕਨਸਟੀਚੁਐਂਸੀ ਹੈ, ਛੋਟੇ ਕਾਰੋਬਾਰੀ ਤੇ ਉਹ ਬਰਾਦਰੀ ਜ਼ਿਆਦਾ ਕੰਮ ਕਰਨਾ। ਤੇ ਸਾਊਥ ਚੋਂ ਵੋਟ ਪਈ ਹੈ 33,000, 26 ਤੋਂ 33 ਹੋ ਗਈ, ਤੇ ਆਤਮਨਗਰ 40 ਤੋਂ ਫਿਰ 30 ਰਹਿ ਗਈ। ਫਿਰ ਜਿਹੜਾ ਪੱਟਾਂ ਨੂੰ ਥਾਪੀਆਂ ਮਾਰਦਾ ਉਹਦਾ ਹਿਸਾਬ ਕਿੱਥੇ ਹੈ, ਤੁਸੀਂ ਦੱਸੋ। ਤੇ ਨਾਰਮਲੀ ਇਹ ਪਰਸੈਪਸ਼ਨ ਸੀ ਇਸ ਵਾਰ ਇਲੈਕਸ਼ਨ ਦੇ ਵਿੱਚ ਬਈ ਹਿੰਦੂ ਵੋਟਰ ਜਿੱਥੇ ਜਿੱਥੇ ਸੀ ਉੱਥੋਂ ਬੀਜੇਪੀ ਜਿੱਤੀ ਹੈ, ਸਿੱਧਾ ਹਿਸਾਬ ਸੀ। ਸਾਡੀਆਂ ਕਨਸਟੀਚੁਐਂਸੀਜ਼ ਵੀ ਜਿੱਥੇ ਆ ਕੇ ਉੱਥੋਂ ਅਸੀਂ ਦੱਬਦੇ ਗਏ ਆ, ਜਿੱਥੋਂ ਆ ਕੇ ਥੋੜਾ ਸਿੱਖ ਡੋਮੀਨੇਟਡ ਆਬਾਦੀ ਸੀ ਉੱਥੋਂ ਅਸੀਂ ਕਵਰ ਅਪ ਹੋਏ ਆ। ਤੇ ਜਿੱਥੇ ਟੋਟਲ ਸਿੱਖ ਕਨਸਟੀਚੁਐਂਸੀ ਸੀ, ਮੈਜੋਰਿਟੀ ਸਿੱਖ ਕਨਸਟੀਚੁਐਂਸੀ, ਉੱਥੇ ਵੋਟ ਵਧੀ ਕਿਉਂ ਨਹੀਂ ਜੀ?
Congress ਨੇ ਐਕਸੈਪਟ ਨਹੀਂ ਕਰਿਆ ਬਾਹਰੋਂ ਆਇਆਂ ਨੂੰ।
ਇਹ ਹੁਣ ਪਾਰਟੀ ਨੇ ਡਿਸਾਈਡ ਕਰਨਾ। ਹੁਣ ਮੈਂ ਤਾਂ ਇਹਦੇ 'ਚ ਐਡਾ ਵੱਡਾ ਸੀਨੀਅਰ ਹੈ ਨਹੀਂ ਵੀ ਮੈਂ ਕੋਈ ਡਿਸੀਜਨ ਮੇਕਰ ਹੋਵਾਂ ਇਸ ਗੱਲ 'ਚ। Somebody has to take the call, ਕਿਸੇ ਨੇ ਡਿਸਾਈਡ ਕਰਨਾ। ਅਗਰ ਪਰ ਨਾ ਕੋਈ ਕਰਨਾ ਚਾਹੇ, ਅੱਖਾਂ ਮੀਚ ਕੇ ਵੈਂਡੇਟਾ ਹੋਏ, ਫਿਰ ਉਹਦਾ ਕੋਈ ਹੱਲ ਨਹੀਂ ਹੈਗਾ ਜੀ।
ਐਂ ਲੱਗਦਾ ਸਾਨੂੰ, ਮਤਲਬ ਬਾਹਰੋਂ ਬੈਠੇ ਹਾਂ ਅਸੀਂ ਤਾਂ, ਬਹੁਤ ਦੂਰ ਆ, ਮੇਰਾ ਤਾਂ ਜ਼ਿਲ੍ਹਾ ਵੀ ਬਹੁਤ ਦੂਰ ਪੈਂਦਾ, ਪਰ ਚਲੋ ਖਬਰਾਂ ਸਾਡੇ ਕੋਲੇ ਆ ਜਾਂਦੀਆਂ ਵੀ ਜਿਵੇਂ ਇੱਥੇ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਇੱਕ ਕੁਛ ਖੜਾ ਕਰਨ ਦੀ ਕੋਸ਼ਿਸ਼ ਆ Congress ਦੇ ਵਿੱਚ ਹੀ ਵੱਡਾ, ਵੀ ਜਿਹੜਾ ਜਿੰਨਾ ਚਿਰ ਜੇਲ੍ਹ 'ਚ ਨੇ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਸਾਥੀਆਂ ਨੂੰ ਉਲਝਾ ਲਓ ਤੇ ਕੁਛ ਇੱਕ ਬਹੁਤ ਵੱਡਾ ਸਿਰ ਜਦੋਂ ਮੂਹਰੇ ਜਦੋਂ ਨੂੰ ਬਾਹਰ ਨਿਕਲਣ ਤੇ ਅਸੀਂ ਕਹੀਏ ਵੀ ਲੁਧਿਆਣੇ ਦਾ ਲੀਡਰ ਹੋਣਾ ਆਸ਼ੂ ਥੋੜ੍ਹੀ ਆ।
ਇਹ ਸਿਰਜਿਆ ਨਹੀਂ ਜਾਂਦਾ ਹੁੰਦਾ, ਇਹ ਚੀਜ਼ਾਂ ਭਰੋਸੇ ਨਾਲ ਬਣਦੀਆਂ ਨੇ। ਲੀਡਰ ਉਹ ਹੁੰਦਾ ਜਿਹਦੇ ਤੇ ਲੋਕ ਇਤਬਾਰ ਕਰਨ। ਲੀਡਰ ਉਹ ਹੁੰਦਾ ਜਿਹਦੇ ਨਾਲ ਅਗਲਾ ਆਪਣੇ ਪਰਿਵਾਰ ਦੀ ਗੱਲ ਸਾਂਝੀ ਕਰ ਸਕੇ। ਲੀਡਰ ਉਹ ਹੁੰਦਾ ਜਿਹਦਾ ਨਾਲ ਕੋਈ ਕਾਰੋਬਾਰ ਦੀ, ਕੋਈ ਹਸਬੈਂਡ ਵਾਈਫ ਦੀ ਆਪ ਦੀ, ਕੋਈ ਬੱਚਿਆਂ ਦਾ ਡਿਸਪਿਊਟ ਹੋਏ, ਕੋਈ ਸਮਝਾਉਣਾ ਹੈ ਮੁੰਡੇ ਨੂੰ ਜਾਂ ਕੁੜੀ ਨੂੰ, ਉਹ ਸਮਝਾ ਸਕੇ। ਤੇ ਜਿਹਦਾ ਆਪ ਦਾ ਹੀ ਨਹੀਂ ਕੋਈ, ਉਹਦੇ ਤੇ ਕੀ ਇਤਬਾਰ ਕਰੋਗੇ? ਦੱਸੋ ਜੀ, ਦੱਸੋ।
ਮੈਂ ਤਾਂ ਕੀ, ਇਹ ਤਾਂ ਲੁਧਿਆਣੇ ਵਾਲੇ ਦੱਸਣ ਬਈ, ਆਪਾਂ ਤਾਂ ਬਾਹਰਲੇ ਆ। ਹਾਂ ਵੀ ਅਸੀਂ ਤਾਂ ਭਾਈ ਬਠਿੰਡੇ ਵਾਲੇ ਆ, ਅਸੀਂ ਤਾਂ ਆਪਦੇ ਪਾਸੇ ਬਾਰੇ ਦੱਸ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਦਾ ਹਿੱਸਾ ਬਣਨ ਦੇ ਲਈ।
thank you ਜੀ।
ਜਿਉਂਦੇ ਵਸਦੇ ਰਹੋ।